ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel 'ਤੇ। Combine Higher Secondary 10+2 level examination 2025 ਦੇ ਲਈ ਸ਼ਡਿਊਲ ਜਾਰੀ ਕੀਤਾ ਹੈ SSC ਦੇ ਵੱਲੋਂ। ਠੀਕ ਹੈ ਜੀ, SSC ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਪਲੱਸ 2 ਲੈਵਲ ਦਾ ਐਗਜ਼ਾਮੀਨੇਸ਼ਨ ਹੈ, ਜਿਹਦਾ ਕਿ 3131 ਪੋਸਟਾਂ ਦੇ ਲਈ ਹੋਏਗਾ। ਠੀਕ ਹੈ ਜੀ, ਇਸ ਫਾਰਮ ਨੂੰ ਭਰਨ ਦੇ ਲਈ ਜਿਹੜਾ ਆਨਲਾਈਨ ਐਪਲੀਕੇਸ਼ਨ ਹੈ, ਉਹ 23/6 ਤੋਂ ਸ਼ੁਰੂ ਹੈ ਔਰ ਲਾਸਟ ਡੇਟ ਇਹਦੀ ਜਿਹੜੀ ਹੈ 18/7 ਹੈ। ਠੀਕ ਹੈ ਜੀ, ਲਾਸਟ ਡੇਟ ਔਰ ਟਾਈਮ ਮੇਕਿੰਗ ਆਨਲਾਈਨ ਪੇਮੈਂਟ 19/7/2025 ਹੈ। ਉਸ ਤੋਂ ਬਾਅਦ ਵਿੰਡੋ ਕਰੈਕਸ਼ਨ ਜਿਹੜੀ ਹੋਏਗੀ, ਉਹ 23 ਅਤੇ 7, 23 ਔਰ 24/7/2025 ਨੂੰ ਹੋਏਗੀ। ਠੀਕ ਹੈ ਜੀ, ਐਗਜ਼ਾਮ ਦਾ ਜਿਹੜਾ ਗੱਲ ਕਰੀਏ ਤਾਂ ਪਹਿਲੇ ਸ਼ਡਿਊਲ ਦਾ ਜਿਹੜਾ ਟੀਅਰ 1 ਦਾ ਐਗਜ਼ਾਮ ਹੈ, ਉਹ 8/9/2025 ਤੋਂ 18/9/2025 ਤੱਕ ਹੋਏਗਾ ਔਰ ਸੈਕਿੰਡ ਟੀਅਰ ਦਾ ਜਿਹੜਾ ਐਗਜ਼ਾਮ ਹੈ, ਉਹ ਫਰਵਰੀ ਮਾਰਚ 2026 ਦੇ ਵਿੱਚ ਰਹੇਗਾ। ਹੋਰ ਜਾਣਕਾਰੀ ਦੇ ਲਈ ਇਹਨਾਂ ਨੇ ਆਪਦਾ ਟੋਲ ਫ੍ਰੀ ਨੰਬਰ ਦਿੱਤਾ ਹੋਇਆ ਹੈ, ਤੁਸੀਂ ਇਹਨਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਤਾਂ ਇਹ 3131 ਪੋਸਟਾਂ ਦੇ ਲਈ SSC ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਠੀਕ ਹੈ ਜੀ, SSC ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਪੂਰਾ ਨੋਟੀਫਿਕੇਸ਼ਨ ਤੁਹਾਨੂੰ ਵਿਭਾਗ ਦੀ ਵੈਬਸਾਈਟ ਦੇ ਉੱਪਰ ਮਿਲ ਜਾਏਗਾ। ਇਸ ਦਾ ਨੋਟੀਫਿਕੇਸ਼ਨ, ਇਸ ਦਾ ਲਿੰਕ ਆਪਾਂ ਇਸ ਦੀ ਵੈਬਸਾਈਟ ਦੇ ਵਿੱਚ ਆਪਣੀ ਵੀਡੀਓ ਦੇ ਲਿੰਕ ਦੇ ਵਿੱਚ ਅਪਲੋਡ ਕਰ ਦਿਆਂਗੇ। ਠੀਕ ਹੈ ਜੀ, ਹੋਰ ਜਾਣਕਾਰੀ ਦੇ ਲਈ ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਤੇ। ਧੰਨਵਾਦ।